ਮਾਰਕੀਟ 'ਚ ਚਲੇ ਜਾਓ ਤੁਸੀਂ, ਕੁਮਕੁਮ ਆਦੀ ਤੇਲ, ਇਹਨੂੰ ਦੇਖੋ ਪਹਿਲਾਂ ਤਾਂ, ਇਹਨੂੰ ਫੜ ਕੇ ਦੇਖੋ ਮੈਡਮ ਵਿੱਚੋਂ ਬੋਟਲ।
ਪੈਕੇਜਿੰਗ ਪਹਿਲਾਂ ਤਾਂ ਇੰਨੀ ਅਟਰੈਕਟਿਵ ਹੈ, ਫਿਰ ਉਹਦੀ ਬੋਟਲ।
ਹਾਂ, ਇਹਦੀ ਸਮੈਲ ਲਓ ਤੁਸੀਂ, ਪਿਓਰ ਹੈ। ਇਹ ਡੱਬੇ 'ਚੋਂ ਸਮੈਲ ਆਊਗੀ, ਇਹ ਡੱਬੇ 'ਚੋਂ ਸਮੈਲ ਲੈ ਕੇ ਦੇਖੋ, ਤੁਹਾਨੂੰ ਕੇਸਰ ਦੀ ਸਮੈਲ ਆਊਗੀ।
ਹਾਂ, ਕੇਸਰ।
ਹਾਂ, ਮਤਲਬ ਕਿ ਹੁਣ ਐਡੀ ਵੱਡੀ ਬੋਟਲ ਹੈ ਜੀ, ਮਾਰਕੀਟ 'ਚ ਆਮ ਛੋਟੀਆਂ ਛੋਟੀਆਂ ਬੋਟਲਾਂ ਦਿੰਦੇ ਆ, ਬਹੁਤ ਕਾਸਟਲੀ ਹੈ, ਪਰ ਅਸੀਂ ਇਹ ਪਿਓਰ ਦਿੱਤਾ ਔਰ ਇਹਦੀ ਕਾਸਟ ਵੀ ਬੜੀ ਜੈਨੂਅਨ ਹੈ, ਸਾਡੇ ਹਰ ਆਊਟਲੈਟ ਤੇ ਪਿਆ ਔਰ ਇਹ ਸ਼ਾਰਟ ਹੀ ਰਹਿੰਦਾ।
Facial oil.
ਹਾਂ, ਇਹ ਫੇਸ਼ੀਅਲ ਆਇਲ ਹੈ। ਮਤਲਬ ਕਿ ਤੁਸੀਂ ਦੇਖ ਲਓ ਵੀ ਕਿੰਨਾ ਮਰਜ਼ੀ ਮਹਿੰਗਾ ਫੇਸ਼ੀਅਲ ਕਰਾ ਲਓ ਜੀ, ਉਹਨੇ ਥੋੜੀ ਦੇਰ ਬਾਅਦ ਡਲ ਹੋ ਜਾਣਾ। ਇਹਨੂੰ ਤੁਸੀਂ ਘਰੇ ਲਿਆ ਕੇ ਰੱਖੋ, ਇਹਦੀਆਂ ਕੁਝ ਬੂੰਦਾਂ ਇਹਦੇ ਵਿੱਚੋਂ ਲੈਣੀਆਂ, ਸਪੈਸ਼ਲੀ 30 ml ਹੈ ਜੀ, ਇੱਕ ਮਹੀਨਾ ਨਹੀਂ ਮੁੱਕਦਾ, 1 ml ਰੋਜ਼ ਲੱਗਿਆ ਬਹੁਤ ਆ। ਔਰ ਇਹਦੀ ਕਾਸਟ ਦੇਖੋ ਸਿਰਫ 1800 ਰੁਪਇਆ। ਮਾਰਕੀਟ 'ਚ ਇੰਨਾ ਕੁ ਹੁੰਦਾ, ਉਹ 2200-2300 ਰੁਪਏ ਦਾ ਮਿਲਦਾ ਤੇ ਉਹਨੂੰ ਅਸੀਂ ਉਹਨਾਂ ਨਹੀਂ ਦੇਖ ਸਕਦੇ। ਤੁਸੀਂ ਇਹਦੀ ਸਮੈਲ ਤੋਂ ਹੀ ਪਤਾ ਲੱਗ ਜਾਂਦਾ, ਪੇਸ਼ੈਂਟ ਫੜਨ ਸਾਰ ਕਹਿ ਦਿੰਦਾ ਵੀ ਗੋਇਲ ਸਾਹਿਬ ਇਹ ਚਾਹੀਦਾ।
ਤੇ ਜਿੱਦਾਂ ਇਹ 'ਚ ਜਿਸ ਤਰ੍ਹਾਂ ਅਸੀਂ ਆਇਲ ਦਾ ਨਾਮ ਸੁਣਦੇ ਆ ਤਾਂ ਸਾਡੇ ਮਨ 'ਚ ਹੁੰਦਾ ਕਿ ਸਟਿੱਕੀਨੈਸ ਜੀ ਆਊਗੀ, ਉਹ ਇਹਦੇ 'ਚ ਬਿਲਕੁਲ ਨਹੀਂ ਹੈਗੀ।
ਇਹ 'ਚ ਬਿਲਕੁਲ ਵੀ ਨਹੀਂ ਹੈ।
ਵੀ ਜਿੱਦਾਂ ਕਲੌਕ, ਅਗਰ ਆਇਲੀ ਕੋਈ ਚੀਜ਼ ਹੈ, ਕਲੌਗ ਪੋਰਸ ਹੋ ਜਾਂਦੇ ਜਾਂ ਕੁਝ, ਪਰ ਇਹ ਉਹਨੂੰ ਇਨਹਾਂਸ ਕਰੂਗਾ ਤੁਹਾਡੇ pores ਨੂੰ।
ਇਹਨੂੰ ਪ੍ਰੋਪਰ ਹੀ ਕੀਤਾ ਹੈ, ਤਿਆਰ ਹੀ ਉੱਦਾਂ ਕੀਤਾ। ਇਹ ਦੇਖੋ ਤੁਸੀਂ, ਇਹਦੇ ਤੇ ਲਿਖਿਆ ਹੋਇਆ ਕਿ ਇਹ ਨਾ ਜਿਵੇਂ ਨਾ ਤੁਸੀਂ ਉਹ ਕੀ ਨਾਂ ਲੈਂਦੇ ਆ, ਆਪਣੇ ਸਕਿਨ ਦੇ ਉੱਤੇ ਰਿੰਕਲ ਨਹੀਂ ਬਣ ਜਾਂਦੇ ਇਦਾਂ ਹਲਕੇ ਹਲਕੇ ਜਿਹੇ, ਤੇੜਾਂ ਜਿਹੀਆਂ ਪੈ ਜਾਂਦੀਆਂ ਨੇ ਇੱਕ ਸਮੇਂ ਤੋਂ ਬਾਅਦ, ਤਾਂ ਉਹਨੂੰ ਇਹ ਬਿਲਕੁਲ ਹੀ ਨਹੀਂ ਪੈਣ ਦਿੰਦਾ ਜੀ। ਐਸੀ ਚੀਜ਼ ਆ ਜਿਹਨੂੰ ਰੈਗੂਲਰ ਯੂਜ਼ ਕੀਤਾ। ਔਰ ਬਹੁਤ ਸਾਰੇ ਲੋਕ ਨੇ ਸਾਡੇ ਜਿਹੜੇ ਕਰਦੇ ਆ, ਕਿਉਂਕਿ ਅਸੀਂ ਇਹਨੂੰ ਮੇਰਾ ਖਿਆਲ ਹੈ 2018 ਦੇ ਵਿੱਚ ਆਪਦੇ ਅੰਡਰ ਲਿਆ ਸੀਗਾ ਇਸ ਯੂਨਿਟ ਨੂੰ, ਜਿਹ 'ਚ ਅਸੀਂ ਸਿਰਫ ਆਇਲ ਬਣਾਉਂਦੇ ਆ ਪੈਰਾਂ ਤੋਂ ਲੈ ਕੇ ਸਿਰ ਤੱਕ। ਇੱਕ ਆਇਲ ਨਹੀਂ ਹੈਗਾ ਜੀ ਸਾਡਾ, ਉਹ ਵੀ ਆਇਲ ਹੈ ਜਿਨ੍ਹਾਂ ਦੇ ਨਹੁੰ ਫਟ ਜਾਂਦੇ ਆ, ਛਿਰਦਰੇ ਜਿਹੇ ਹੋ ਜਾਂਦੇ ਆ, ਨਹੁੰਆਂ ਤੇ ਲਾਈਨਾਂ ਜਿਹੀਆਂ ਬਣ ਜਾਂਦੀਆਂ ਜਾਂ ਇੱਥੋਂ ਕੋਰ ਪੱਕਦੀਆਂ, ਉਹ 'ਤੇ ਉਹਦਾ ਨੇਲਸ 20 ਨਾਮ ਹੈ, 20 ਨਹੁੰਆਂ ਵਾਸਤੇ ਵੀ ਇੱਕ ਤੇਲ ਆ ਵੀ ਉਹ ਨਹੁੰਆਂ ਦੇ ਵਿੱਚ ਡਿਪ ਕਰਨਾ। ਮਾਰਕੀਟ 'ਚ ਚਲੇ ਜਾਓ ਤੁਸੀਂ, ਕੁਮਕੁਮ ਆਦੀ ਤੇਲ, ਇਹਨੂੰ ਦੇਖੋ ਪਹਿਲਾਂ ਤਾਂ, ਇਹਨੂੰ ਫੜ ਕੇ ਦੇਖੋ ਮੈਡਮ ਵਿੱਚੋਂ
ਪੈਕੇਜਿੰਗ ਪਹਿਲਾਂ ਤਾਂ ਇੰਨੀ ਅਟਰੈਕਟਿਵ ਹੈ, ਫਿਰ ਉਹਦੀ ਬੋਟਲ।
ਹਾਂ, ਇਹਦੀ ਸਮੈਲ ਲਓ ਤੁਸੀਂ, ਪਿਓਰ ਹੈ। ਇਹ ਡੱਬੇ 'ਚੋਂ ਸਮੈਲ ਆਊਗੀ, ਇਹ ਡੱਬੇ 'ਚੋਂ ਸਮੈਲ ਲੈ ਕੇ ਦੇਖੋ, ਤੁਹਾਨੂੰ ਕੇਸਰ ਦੀ ਸਮੈਲ ਆਊਗੀ।
ਹਾਂ, ਕੇਸਰ।
ਹਾਂ, ਮਤਲਬ ਕਿ ਹੁਣ ਐਡੀ ਵੱਡੀ ਬੋਟਲ ਹੈ ਜੀ, ਮਾਰਕੀਟ 'ਚ ਆਮ ਛੋਟੀਆਂ ਛੋਟੀਆਂ ਬੋਟਲਾਂ ਦਿੰਦੇ ਆ, ਬਹੁਤ ਕਾਸਟਲੀ ਹੈ, ਪਰ ਅਸੀਂ ਇਹ ਪਿਓਰ ਦਿੱਤਾ ਔਰ ਇਹਦੀ ਕਾਸਟ ਵੀ ਬੜੀ ਜੈਨੂਅਨ ਹੈ, ਸਾਡੇ ਹਰ ਆਊਟਲੈਟ ਤੇ ਪਿਆ ਔਰ ਇਹ ਸ਼ਾਰਟ ਹੀ ਰਹਿੰਦਾ।
Facial oil.
ਹਾਂ, ਇਹ ਫੇਸ਼ੀਅਲ ਆਇਲ ਹੈ। ਮਤਲਬ ਕਿ ਤੁਸੀਂ ਦੇਖ ਲਓ ਵੀ ਕਿੰਨਾ ਮਰਜ਼ੀ ਮਹਿੰਗਾ ਫੇਸ਼ੀਅਲ ਕਰਾ ਲਓ ਜੀ, ਉਹਨੇ ਥੋੜੀ ਦੇਰ ਬਾਅਦ ਡਲ ਹੋ ਜਾਣਾ। ਇਹਨੂੰ ਤੁਸੀਂ ਘਰੇ ਲਿਆ ਕੇ ਰੱਖੋ, ਇਹਦੀਆਂ ਕੁਝ ਬੂੰਦਾਂ ਇਹਦੇ ਵਿੱਚੋਂ ਲੈਣੀਆਂ, ਸਪੈਸ਼ਲੀ 30 ml ਹੈ ਜੀ, ਇੱਕ ਮਹੀਨਾ ਨਹੀਂ ਮੁੱਕਦਾ, 1 ml ਰੋਜ਼ ਲੱਗਿਆ ਬਹੁਤ ਆ। ਔਰ ਇਹਦੀ ਕਾਸਟ ਦੇਖੋ ਸਿਰਫ 1800 ਰੁਪਇਆ। ਮਾਰਕੀਟ 'ਚ ਇੰਨਾ ਕੁ ਹੁੰਦਾ, ਉਹ 2200-2300 ਰੁਪਏ ਦਾ ਮਿਲਦਾ ਤੇ ਉਹਨੂੰ ਅਸੀਂ ਉਹਨਾਂ ਨਹੀਂ ਦੇਖ ਸਕਦੇ। ਤੁਸੀਂ ਇਹਦੀ ਸਮੈਲ ਤੋਂ ਹੀ ਪਤਾ ਲੱਗ ਜਾਂਦਾ, ਪੇਸ਼ੈਂਟ ਫੜਨ ਸਾਰ ਕਹਿ ਦਿੰਦਾ ਵੀ ਗੋਇਲ ਸਾਹਿਬ ਇਹ ਚਾਹੀਦਾ।
ਤੇ ਜਿੱਦਾਂ ਇਹ 'ਚ ਜਿਸ ਤਰ੍ਹਾਂ ਅਸੀਂ ਆਇਲ ਦਾ ਨਾਮ ਸੁਣਦੇ ਆ ਤਾਂ ਸਾਡੇ ਮਨ 'ਚ ਹੁੰਦਾ ਕਿ ਸਟਿੱਕੀਨੈਸ ਜੀ ਆਊਗੀ, ਉਹ ਇਹਦੇ 'ਚ ਬਿਲਕੁਲ ਨਹੀਂ ਹੈਗੀ।
ਇਹ 'ਚ ਬਿਲਕੁਲ ਵੀ ਨਹੀਂ ਹੈ।
ਵੀ ਜਿੱਦਾਂ ਕਲੌਕ, ਅਗਰ ਆਇਲੀ ਕੋਈ ਚੀਜ਼ ਹੈ, ਕਲੌਗ ਪੋਰਸ ਹੋ ਜਾਂਦੇ ਜਾਂ ਕੁਝ, ਪਰ ਇਹ ਉਹਨੂੰ ਇਨਹੈਂਸ ਕਰੂਗਾ ਤੁਹਾਡੇ pores ਨੂੰ।
ਇਹਨੂੰ ਪ੍ਰੋਪਰ ਹੀ ਕੀਤਾ ਹੈ ਜੀ, ਤਿਆਰ ਹੀ ਉੱਦਾਂ ਕੀਤਾ। ਇਹ ਦੇਖੋ ਤੁਸੀਂ, ਇਹਦੇ ਤੇ ਲਿਖਿਆ ਹੋਇਆ ਕਿ ਇਹ ਨਾ ਜਿਵੇਂ ਨਾ ਤੁਸੀਂ ਉਹ ਕੀ ਨਾਲ ਲੈਂਦੇ ਆ ਆਪਣੇ ਸਕਿਨ ਦੇ ਉੱਤੇ ਰਿੰਕਲ ਨਹੀਂ ਬਣ ਜਾਂਦੇ ਇਦਾਂ ਹਲਕੇ ਹਲਕੇ ਜਿਹੇ, ਤੇੜਾਂ ਜਿਹੀਆਂ ਪੈ ਜਾਂਦੀਆਂ ਨੇ ਇੱਕ ਸਮੇਂ ਤੋਂ ਬਾਅਦ, ਤਾਂ ਉਹਨੂੰ ਇਹ ਬਿਲਕੁਲ ਹੀ ਨਹੀਂ ਪੈਣ ਦਿੰਦਾ ਜੀ। ਐਸੀ ਚੀਜ਼ ਆ ਜਿਹਨੂੰ ਰੈਗੂਲਰ ਯੂਜ਼ ਕੀਤਾ। ਔਰ ਬਹੁਤ ਸਾਰੇ ਲੋਕ ਨੇ ਸਾਡੇ ਜਿਹੜੇ ਕਰਦੇ ਆ, ਕਿਉਂਕਿ ਅਸੀਂ ਇਹਨੂੰ ਮੇਰਾ ਖਿਆਲ ਹੈ 2018 ਦੇ ਵਿੱਚ ਆਪਦੇ ਅੰਡਰ ਲਿਆ ਸੀਗਾ ਇਸ ਯੂਨਿਟ ਨੂੰ, ਜਿਹ 'ਚ ਅਸੀਂ ਸਿਰਫ ਆਇਲ ਬਣਾਉਂਦੇ ਆ ਪੈਰਾਂ ਤੋਂ ਲੈ ਕੇ ਸਿਰ ਤੱਕ। ਇੱਕ ਆਇਲ ਨਹੀਂ ਹੈਗਾ ਜੀ ਸਾਡਾ, ਉਹ ਵੀ ਆਇਲ ਹੈ ਜਿਨ੍ਹਾਂ ਦੇ ਨਹੁੰ ਫਟ ਜਾਂਦੇ ਆ, ਛਿਰਦਰੇ ਜਿਹੇ ਹੋ ਜਾਂਦੇ ਆ, ਨਹੁੰਆਂ ਦੇ ਲਾਈਨਾਂ ਜਿਹੀਆਂ ਬਣ ਜਾਂਦੀਆਂ ਜਾਂ ਇੱਥੋਂ ਕੋਰ ਪੱਕਦੀਆਂ, ਉਹ 'ਤੇ ਉਹਦਾ ਨੇਲਸ 20 ਨਾਮ ਹੈ, 20 ਨਹੁੰਆਂ ਵਾਸਤੇ ਵੀ ਇੱਕ ਤੇਲ ਆ ਵੀ ਉਹ ਨਹੁੰਆਂ ਦੇ ਵਿੱਚ ਡਿਪ ਕਰਨਾ।